Hey guys, good morning, Sat Sri Akal, welcome to my new vlog. ਤੇ ਮੈਂ ਆ ਗਿਆ ਨਵਦੀਪ ਨੂੰ ਵੈਨ ਤੇ ਚੜ੍ਹਾਉਣ। ਵੈਨ ਅਜੇ ਆਈ ਨਹੀਂ, ਲੇਟ ਹੈ। ਵੈਨ ਆ ਜਾਂਦੀ ਹੈ, ਫਿਰ ਮੈਂ ਚੜ੍ਹਾ ਕੇ ਫਿਰ ਚੱਲਦਾ ਆਪਦੇ ਕੰਮ ਤੇ ਜਾਊਂਗਾ ਫਿਰ ਮੈਂ। ਆ ਕਿਵੇਂ?
ਠੀਕ।
ਕੋਈ ਹੈਗਾ ਆਰਾਮ ਕੇ?
ਕੋਈ ਨਹੀਂ ਆਰਾਮ ਹੁੰਦਾ ਚੰਗੀ ਤਰ੍ਹਾਂ ਤਾਂ।
ਕੋਈ ਹਾਲ ਨਹੀਂ ਸੱਚੀ ਜਾਣਾ, ਬੁਖਾਰ ਜਿਹਾ ਲੈ ਕੇ ਬਹਿ ਗਏ ਨੇ। ਹਾਂਜੀ ਗਾਇਸ, ਮੈਂ ਚੱਲਿਆ ਆਪਦੇ ਕੰਮ ਤੇ, ਠੀਕ ਹੈ ਜੀ। ਅੱਜ ਵੀ ਇੱਧਰ ਦਾ ਹੀ ਰੂਟ ਕੱਢਦੇ ਆ, ਲਾਲੀ, ਲਾਲਵਾਸ, ਕਲੋਠਾ, ਅਲੀਕਾ।
ਤੇ ਇਹ ਸਾਡਾ ਆ ਗਿਆ ਹੈਗਾ।
ਹਾਂ, ਇਹ ਆ ਗਿਆ ਸਾਡੇ ਵਿਸਟਿੰਗ ਕਾਰਡ।
ਠੀਕ ਹੈ, ਜਿਸ ਨੇ ਵੀ ਕਰਨਾ ਹੋਏ ਤਾਂ ਜ਼ਰੂਰ ਸਪੋਰਟ ਕਰੋ ਤੇ ਲੈਣਾ ਹੋਵੇ।
ਕਰੋ, ਸਪੋਰਟ ਕਰੋ ਆਪਦਾ, ਜਿਹੜਾ ਰਤੀਏ ਦੇ ਨੇੜੇ ਨੇ ਸਾਡੇ ਜਾਂ ਦੂਰ ਵੀ ਨੇ, ਸਾਡੀ ਫੀਡ ਜ਼ਰੂਰ ਲਿਜਾਇਓ ਜੀ।
ਹਾਂ।
ਗਰੰਟੀ ਦਿੰਦੇ ਆ, ਗਰੰਟੀ ਨਾਲ ਦੇਵਾਂਗੇ ਤੁਹਾਨੂੰ ਚੀਜ਼।
ਹਾਂ।
ਹਾਂਜੀ ਗਾਇਸ, ਮੈਂ ਆਪਣੇ ਕੰਮ ਤੇ ਆਇਆ ਹੋਇਆ ਇੱਥੇ। ਹੁਣ ਰੱਤੇ ਖੇੜੇ ਨੂੰ ਜਾ ਰਿਹਾ ਜੀ ਮੈਂ। ਇਹ ਰੱਤਾ ਖੇੜਾ ਰੋਡ ਹੈ ਜੀ। ਤੇ ਹਰਿਆਲੀ ਬਹੁਤ ਸੋਹਣੀ ਹੈ, ਪੱਠੇ ਬੀਜ ਰੱਖੇ ਇੱਥੇ। ਗਾਇਸ, ਮੈਂ ਆ ਗਿਆ ਘਰੇ ਤੇ ਆਹ ਵੇਖੋ ਗੋਰੂ ਪਹਿਲਾਂ ਹੀ ਆ ਕੇ ਬਾਹਰ ਖਲੋ ਜਾਂਦਾ ਹੈ। ਉਹ ਤਾਂ ਅਜੇ ਗੇਟ 'ਚ ਹੀ, ਉਹ ਬਾਅਦ 'ਚ ਆਂਦੀ ਹੈ, ਇਹ ਪਹਿਲਾਂ ਹੀ ਆ ਜਾਂਦਾ ਹੈ। ਗੋਰੇ, ਕੀ ਲੱਭਣਾ? ਮੈਂ ਲਿਆਇਆ, ਤੇਰੇ ਵਾਸਤੇ ਲਿਆਇਆ, ਅਮਰੂਦ ਲੈ ਕੇ ਆਇਆ। ਚੱਲ ਅੰਦਰ ਚੱਲ ਫਿਰ, ਅੰਦਰ ਚੱਲ। ਮੈਂ ਗੋਰੂ ਵਾਸਤੇ ਲਿਆਂਦਾ ਅਮਰੂਦ। ਗੋਰੂ, ਲੈ, ਲੈ, ਲੈ ਪੁੱਤੀ, ਲੈ। ਖੇਡੇਗਾ? ਫਰਸ਼ ਤੇ ਪੋਚਾ ਲਾਇਆ ਹੋਇਆ ਨਾ? ਹੈਂ? ਫਰਸ਼ ਸਾਫ਼ ਹੈ? ਲੈ, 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 ਏ, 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 ਊ। ਉਹਨਾਂ ਦੇ ਨਾਲ ਐਕਸਪੈਰੀਮੈਂਟ ਕਰੇਗਾ ਚੰਗੀ ਤਰ੍ਹਾਂ। ਇਹਨੂੰ ਕੱਟ ਕੇ ਦੇ ਓਏ, ਕੱਟ ਕੇ ਦੇ। ਚਲੋ ਕੱਟ ਕੇ ਖਾਓ, ਚਲੋ, ਚਲੋ। ਮਾਤਾ ਨੂੰ ਬੁਖਾਰ ਦਾ ਆਰਾਮ ਨਹੀਂ ਆਉਂਦਾ ਪਿਆ, ਬੜਾ ਔਖਾ ਹੋਇਆ ਪਿਆ ਕੰਮ। ਉਹ ਗੋਰੂ ਕੱਟ ਕੇ ਦਿੱਤਾ ਅਮਰੂਦ ਤਾਂ ਖਾ ਗਿਆ। ਹੁਣ ਇਹਨੇ ਨਹੀਂ ਆਣਾ। ਗੋਰੂ, ਆ ਜਾ ਨਾ। ਹਾਂਜੀ ਗਾਇਸ, ਅੱਜ ਗੋਰੂ ਨੂੰ ਦੂਜੀ ਵੈਕਸੀਨ ਲੱਗਣੀ ਹੈ ਜੀ। ਇਹਨੂੰ ਲਿਆਏ, ਟੀਕਾ ਲੱਗੂਗਾ ਪੂਰਾ। ਐ ਜਮਾ ਭੱਜ ਕੇ ਸਾਰੇ ਪਾਸੇ ਦੇਖ ਦੇਖ ਕੇ ਆਂਦਾ ਵੀ ਹਾਂ ਦੁਨੀਆਦਾਰੀ ਕਿਵੇਂ ਹੈ।
ਓਏ।
ਵਾਸੀਆਂ ਵੀ ਆਉਣ ਲੱਗ ਗਈਆਂ। ਉਹ ਟੀਕਾ ਭਰਨ ਲੱਗ ਰਹੇ ਨੇ, ਦੇਖ ਤੇਰੇ ਲੱਗੇਗਾ ਟੀਕਾ, ਠੀਕ ਹੈ? ਸ਼ੈਤਾਨੀਆਂ ਕਰਦਾ ਨਾ ਜ਼ਿਆਦਾ, ਤਾਂ ਕਰਕੇ ਹੈ।
ਨਾ।
ਹੁਣ ਵੈਕਸੀਨ ਲੱਗ ਗਈ ਤੇ ਹੁਣ ਅਸੀਂ ਚੱਲੇ ਆਂ ਘਰੇ। ਗੁਰੂ, ਤੇਰੀ ਕਾਪੀ ਬਣ ਗਈ, ਪੜ੍ਹਿਆ ਕਰੇਗਾ ਹੁਣ ਤੂੰ, ਠੀਕ ਹੈ?
ਟੀਕੇ ਦਾ ਹੋ ਗਿਆ।
ਹਾਂ, ਟੀਕਾ ਲੱਗਣ ਦਾ ਉਹ ਬਣ ਗਿਆ ਵੀ ਕਿੰਨੇ ਟੀਕੇ ਲੱਗ ਗਏ, ਕਿਸ ਤਰ੍ਹਾਂ। ਹੁਣ 21 ਦਿਨਾਂ ਬਾਅਦ ਫਿਰ ਲੱਗੂ 19 ਤਰੀਕ ਨੂੰ, ਠੀਕ ਹੈ? ਤਿਆਰ ਰਹੀਂ ਫਿਰ, ਠੀਕ ਹੈ ਨਾ? ਟੀਕਾ ਲੱਗਣਾ ਤੇਰੇ ਪਰ ਟੀਕਾ।
ਗਾਇਸ, ਆਪਣਾ ਖਾਣ ਦਾ ਟਾਈਮ ਹੋ ਗਿਆ, ਖਾਣਾ ਪੀਣਾ ਖਾ ਰਹੇ ਹਾਂ। ਤੇ ਗੋਰੂ ਕਿੱਧਰ ਗਿਆ?
ਔਰ
ਉਹ ਅਮਰੂਦ ਵੀ ਛੱਡ ਗਿਆ ਵੇਖ।
ਤੈਨੂੰ ਨਹੀਂ ਦੇਣੀ ਸਬਜ਼ੀ ਨਾਲ ਰੋਟੀ।
ਸਬਜ਼ੀ ਨਾਲ ਰੋਟੀ ਭਾਲਦਾ ਏ, ਫਿਰ ਚੀਕਾਂ ਮਾਰਦਾ ਬਾਅਦ ਚ। ਹਾਂਜੀ ਗਾਇਸ, ਤੁਹਾਨੂੰ ਇੱਕ ਚੀਜ਼ ਵਿਖਾਣਾ। ਹੈਲੋ, ਇੱਧਰ ਦੇਖੀ। ਆ ਰੋਟੀ ਆਪਦੇ ਵਰਗੀ ਕਿਵੇਂ ਬਣਾਤੀ?
ਵੇਖ ਲੈ, ਮੈਂ ਬੋਲਦਾ।
ਲੈ ਵੇਖ ਲੈ, ਕੀ ਗੱਲ ਹੈ ਇਹਦੇ 'ਚ? ਆ ਰੋਟੀ ਦੱਸ ਦੇ ਯਾਰ, ਰੋਟੀ ਤੇਰੇ ਵਰਗੀ ਨਹੀਂ ਹੈਗੀ ਤਾਂ। ਵੇਖ ਕਿਵੇਂ ਹੋਈ ਪਈ ਹੈ।
ਰੋਟੀ ਨੂੰ ਐ ਨਹੀਂ ਆਖੀਦਾ ਹੁੰਦਾ, ਚੁੱਪ ਕਰਕੇ ਖਾ ਲੈ।
ਰੋਟੀ ਨੂੰ ਹੀ ਨਹੀਂ ਕਹਿੰਦਾ ਮੈਂ, ਤੈਨੂੰ ਕਹਿੰਦਾ ਪਿਆ। ਰੋਟੀ ਨੂੰ ਮੈਂ ਕਦੋਂ ਕਹਿੰਦਾ? ਰੋਟੀ ਤਾਂ ਮੈਂ ਖਾਈ ਜਾਂਦਾ, ਰੋਟੀ ਤਾਂ ਮੈਂ ਛੱਡਦਾ ਹੀ ਨਹੀਂ। ਇਹ ਰੋਟੀ ਥੋੜੀ ਸੜੀ ਪਈ ਹੈ ਨਾ, ਤਾਂ ਪੁੱਛੀ ਜਾਂਦਾ ਤੈਨੂੰ।
ਤੇ ਮੈਂ ਸੜੀ ਹੋਈ ਹਾਂ? ਹੈਂ?
ਉਹ ਤੂੰ ਵੇਖ ਹੁਣ।
ਇਹਦੇ ਮੰਮੀ ਜੀ ਬਣਾਉਂਦੇ ਪਏ ਨੇ ਘਿਓ, ਹਨਾ ਮੰਮੀ? ਦੇਸੀ।
ਇਹਦੇ 'ਚ ਰੱਖੀ ਹੈ ਦਾਲ, ਇਹਦੇ ਦੁੱਧ ਗਰਮ ਕਰਤਾ ਹੈ, ਆਟਾ ਗੁੰਨਤਾ ਹੈ ਮੈਂ। ਸਾਰਾ ਕੰਮ ਕਰਤਾ ਹੈ ਤੇ ਉਸ ਤੋਂ ਬਾਅਦ ਆਏ ਨੇ। ਬਾਅਦ ਕੇ ਹੋਏ ਚਾਹੇ ਕੀ ਗੱਲ, ਕਿੱਥੇ ਗਏ ਹੋਏ ਸੀ?
ਡੈਡੀ ਨਹਾਉਂਦੇ ਪਏ ਸੀਗੇ।
ਡੈਡੀ ਨਹਾਉਂਦੇ ਪਏ ਸੀ। ਡੈਡੀ ਨਹਾਉਂਦੇ ਪਏ ਸੀ। ਤੂੰ ਨਹਾਉਂਦਾ ਪਿਆ ਸੀ।
ਹੈਂ? ਉਹ ਮੇਰੀ ਗੱਲ ਫਿਰ ਅੱਡ ਹੈ ਨਾ।
ਤੇਰੀ ਗੱਲ ਕਿਹੜੀ ਅੱਡ ਹੈ?
ਪਤਾ ਨਹੀਂ, ਉਹ ਤਾਂ ਮੈਨੂੰ ਵੀ ਨਹੀਂ ਪਤਾ ਕਿਉਂ ਅੱਡ ਹੈ। ਚਲੋ ਫਿਰ। ਆਏ ਤੇ ਗੁਰੂ ਖੇਡਦਾ ਪਿਆ। ਹਾਂਜੀ, ਕੀ ਹੈ? ਆ ਕੀ? ਹਾਂ, ਲੇਟ ਗਿਆ। ਓਏ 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 ਓਏ।
ਕੀ ਚਾਹੀਦਾ ਹੈ? ਕੀ ਹੋ ਗਿਆ ਸੀ ਹਰਮਨ? ਕੀ ਗੱਲ? ਹਾਂ।
ਅੰਦਰ ਖੜੀ ਖੜੀ ਗਈ, ਗੰਦਾ ਜਿਹਾ ਮੂੰਹ ਬਣਾ ਕੇ ਆਈ ਸੀ।
ਨਵਦੀਪ, ਇੱਧਰ ਦੇਖੀਂ, ਇੱਧਰ ਦੇਖੀਂ। ਗੋਰੇ, ਚੱਲ ਆਪਾਂ ਅੰਦਰ ਚੱਲੀਏ। ਚੱਲ, ਕੀ ਗੱਲ ਹੈ? ਅੱਛਾ। ਹਾਂਜੀ ਗਾਇਸ, ਆਪਣਾ ਖਾਣਾ ਪੀਣਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇ। ਜੇ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।